ਤੁਸੀਂ ਕਿਹਨੂੰ ਸਪੋਰਟ ਕਰਦੇ ਹੋ ਔਰ ਕਿਉਂ ਕਰ ਰਹੇ ਹੋ?
ਅਸੀਂ ਅਕਾਲੀ ਦਲ ਨੂੰ ਸਪੋਰਟ ਕਰਦੇ ਹਾਂ। ਅਸੀਂ ਪਿਛਲੀਆਂ ਚੌਂ ਪੀੜ੍ਹੀਆਂ ਤੋਂ ਅਕਾਲੀ ਦਲ ਦੇ ਨਾਲ ਆ। ਆਮ ਆਦਮੀ ਉਹ ਪਾਰਟੀ ਆ ਜਿਹਨੇ ਕਿਸਾਨਾਂ ਨੂੰ ਡੰਡੇ ਮਾਰ-ਮਾਰ ਕੇ ਭਜਾਇਆ, ਹੁਣ ਧਰਨਾ ਚੁਕਾਇਆ। ਤਾਂ ਕਰਕੇ ਅਕਾਲੀ ਦਲ ਹੀ ਇੱਕ ਉਹ ਖੇਤਰੀ ਪਾਰਟੀ ਆ ਜਿਹਨੂੰ ਕਿਸਾਨੀ ਦਾ ਦਰਦ ਆ।
ਸਰ, ਇਸ ਇਲੈਕਸ਼ਨ ਦੇ ਵਿੱਚ ਕੌਣ ਕੈਂਡੀਡੇਟ ਲੱਗਦਾ ਜਿਹੜਾ ਤੁਹਾਨੂੰ ਲੱਗਦਾ ਕਿ ਜਿੱਤਣਾ ਚਾਹੀਦਾ?
ਸੰਜੀਵ ਅਰੋੜਾ ਜੀ ਠੀਕ ਹੈ ਜੀ, ਕਿਉਂਕਿ ਇਹਨਾਂ ਦੇ ਕੰਮ ਪਹਿਲਾਂ ਵੀ ਦੇਖੇ ਨੇ, ਠੀਕ ਨੇ।
ਇਸ ਇਲੈਕਸ਼ਨ ਦੇ ਵਿੱਚ ਤੁਸੀਂ ਕਿਹਨੂੰ ਸਪੋਰਟ ਕਰ ਰਹੇ ਹੋ? ਕੈਂਡੀਡੇਟ ਨੂੰ ਦੇਖੋਗੇ ਕਿ ਪਾਰਟੀ ਨੂੰ ਦੇਖੋਗੇ ਪਹਿਲਾਂ?
ਅਸੀਂ ਤਾਂ ਕੈਂਡੀਡੇਟ ਨੂੰ ਹੀ ਦੇਖਾਂਗੇ ਜੀ।
ਤੇ ਕਿਹੜਾ ਕੈਂਡੀਡੇਟ ਤੁਹਾਨੂੰ ਬਹੁਤ ਵਧੀਆ ਲੱਗ ਰਿਹਾ ਹੈ?
ਅਸੀਂ ਤਾਂ ਪਰਉਪਕਾਰ ਘੁੰਮਣ ਸਾਹਿਬ ਨੇ ਵੀ ਠੀਕ ਹੈ ਜੀ, ਬਾਕੀਆਂ ਦੇ ਮੁਤਾਬਕ ਜੀ।
ਤੇ ਬਾਈ ਪਰਉਪਕਾਰ ਸਿੰਘ ਘੁੰਮਣ ਇੱਕ ਇਹੋ ਜਿਹੇ ਕੈਂਡੀਡੇਟ ਨੇ ਜੋ ਬਹੁਤ ਹੀ ਇਮਾਨਦਾਰ ਨੇ, ਕਿਰਦਾਰ ਦੇ ਬਹੁਤ ਸਾਫ ਸੁਥਰੇ ਬੰਦੇ ਆ। ਸਾਰੇ ਲੁਧਿਆਣੇ ਨੂੰ ਪਤਾ ਹਨਾ, ਸਾਰੇ ਲੁਧਿਆਣਾ ਵੈਸਟ ਨੂੰ ਪਤਾ। 60% ਉਹਨਾਂ ਨੇ ਆਪਦੀ ਜ਼ਿੰਦਗੀ ਦੇ ਕੇਸ ਨੇ ਜੋ ਫ੍ਰੀ 'ਚ ਲੜੇ ਨੇ।
ਫਸਟ ਟਾਈਮ ਇਲੈਕਸ਼ਨ ਲੜਨ ਕਰਕੇ ਕਰਪਸ਼ਨ ਹੈ ਨਹੀਂ ਬਿਲਕੁਲ ਵੀ ਉਹਨਾਂ ਦੇ ਮਨ 'ਚ। ਤੇ ਇੱਕ ਐਂ ਵੀ ਉਹਨਾਂ ਨੂੰ ਘੱਟੋ ਘੱਟ ਜੀ 34 ਸਾਲ ਉਹਨਾਂ ਨੇ ਵਕਾਲਤ ਕੀਤੀ ਆ ਆਪਦੀ, ਤੇ ਜਿਹਦੇ 'ਚੋਂ ਕਰਨੇ ਉਹਨਾਂ ਨੇ 60% ਕੇਸ ਜਿਹੜੇ ਆ ਫ੍ਰੀ ਲੜੇ ਆ, ਤਾਂ ਉਹਨਾਂ ਨੂੰ ਕੋਈ ਪੈਸੇ ਦੀ ਲਾਲਚ ਤਾਂ ਹੈ ਨਹੀਂ ਗੀ।
ਦਲਰੋਜ਼ ਸੀਗੀ ਕੁੜੀ, ਆਪਾਂ ਨੂੰ ਪਤਾ ਹੀ ਹੈ ਸਭ ਨੂੰ ਹਨਾ, ਜੋ ਮੰਦਭਾਗੀ ਘਟਨਾ ਵਾਪਰੀ ਸੀਗੀ 2021 ਚ। ਬਾਈ ਪਰਉਪਕਾਰ ਸਿੰਘ ਘੁੰਮਣ ਜੀ ਨੇ 2 ਸਾਲ ਤੇ 4 ਮਹੀਨਿਆਂ 'ਚ ਉਹਨਾਂ ਨੂੰ ਬਿਹਾਈਂਡ ਦਾ ਬਾਰਸ ਕਰਾ ਕੇ ਫਾਂਸੀ ਦੀ ਸਜ਼ਾ ਦਵਾਈ।
ਆਮ ਆਦਮੀ ਪਾਰਟੀ ਬਾਰੇ ਕੀ ਸੋਚ ਰਹੇ ਹੋ, ਕਾਂਗਰਸ ਭਾਜਪਾ ਬਾਰੇ?
ਉਹਨਾਂ ਬਾਰੇ ਉਹ ਵੀ ਵਧੀਆ, ਉਹਨਾਂ ਦੇ ਵੀ ਉਮੀਦਵਾਰ ਵਧੀਆ ਨੇ, ਉਹ ਆਪਦੇ ਲੈਵਲ 'ਤੇ ਕੰਮ ਕਰ ਰਹੇ ਨੇ, ਅਕਾਲੀ ਦਲ ਆਪਦੇ ਲੈਵਲ 'ਤੇ ਕੰਮ ਕਰ ਰਹੀ ਹੈ ਜੀ।
ਪਰ ਆਮ ਆਦਮੀ ਪਾਰਟੀ ਨੇ ਜਿਸ ਤਰ੍ਹਾਂ ਨਸ਼ੇ ਵਿਰੁੱਧ ਲੜਾਈ ਛੇੜੀ ਹੈ, ਉਹਦੇ ਉੱਤੇ ਫਿਰ ਕੀ ਕਹਿੰਦੇ ਹੋ?
ਨਸ਼ੇ ਵਿਰੁੱਧ ਲੜਾਈ, ਇਹ ਗੱਲ ਬਾਰੇ ਵੈਸੇ ਮੈਂ ਨਾ ਬੋਲਾਂ ਤਾਂ ਚੰਗਾ ਹੀ ਆ ਨਾ। 3 ਸਾਲ ਤੋਂ ਪਹਿਲਾਂ ਨਹੀਂ ਯੁੱਧ ਨਸ਼ਿਆਂ ਵਿਰੁੱਧ ਚੱਲਿਆ ਜੀ। ਇਹ ਗੱਲ ਦਾ ਪੁੱਛੋ ਇਹਨਾਂ ਨੂੰ ਵੀ ਲੁਧਿਆਣਾ ਵੈਸਟ ਇਲੈਕਸ਼ਨ ਤੋਂ ਪਹਿਲਾਂ ਹੀ ਨਸ਼ਿਆਂ ਵਿਰੁੱਧ ਯੁੱਧ ਚੱਲਣਾ ਸੀ, 3 ਸਾਲਾਂ ਦੇ ਕਿਵੇਂ ਨਸ਼ੇ ਹੈ ਨਹੀਂ ਸੀਗੇ?
ਬਾਕੀ ਪਾਰਟੀ ਬਾਰੇ ਕੀ ਸੋਚ ਰਹੇ ਹੋ ਤੁਸੀਂ ਫਿਰ?
ਬਾਕੀ ਬਾਰੇ ਆਮ ਆਦਮੀ ਵਾਸਤੇ ਤੁਸੀਂ ਹੁਣ ਵੇਖ ਲਓ, ਉਹਨਾਂ ਕੋਲ ਤਾਂ ਸਿਰਫ ਐਡਵਰਟਾਈਜ਼ਮੈਂਟ ਆ। ਇੱਕ ਜਿਵੇਂ ਕਿਸੇ ਪੱਥਰ ਵੀ ਲਾਤਾ ਕਿਤੇ ਉਹਨਾਂ ਨੇ, ਇੱਟ ਵੀ, ਤਾਂ ਉਹਨਾਂ ਨੇ ਫੋਟੋ ਪਾਣੀ ਕਿ ਅਸੀਂ ਆਹ ਬਣਾਤਾ ਜੀ, ਉਹ ਬਣਾਤਾ, ਬਣਿਆ ਕੁਛ ਹੁੰਦਾ ਨਹੀਂ ਗਾ ਜੀ। ਐਡਵਰਟਾਈਜ਼ਮੈਂਟ ਉਹਨਾਂ ਨੇ 100 ਪੋਸਟਰ ਲਾ ਦੇਣਾ, ਇੱਕ ਕੰਧ ਨਹੀਂ ਨਿਕਲਦੀ।
ਇਹ ਇਲੈਕਸ਼ਨ ਤੁਹਾਨੂੰ ਕੀ ਲੱਗਦਾ ਕਿਹੜਾ ਜਿੱਤਣਾ ਚਾਹੀਦਾ ਹੈ?
ਇਹ ਅਰੋੜਾ ਸਾਹਿਬ ਹੀ ਜਿੱਤਣੇ ਚਾਹੀਦੇ ਆ।
ਅਰੋੜਾ ਸਾਹਿਬ, ਉਹਦਾ ਕੀ ਕਾਰਨ ਹੈ?
ਕਾਰਨ ਇਹ ਹੈ ਵੀ ਇੱਕ ਤਾਂ ਸਰਕਾਰ ਇਹਨਾਂ ਦੀ ਹੈ, ਫਿਰ ਨੰਬਰ 2 ਬਿਜਲੀ ਪਾਣੀ ਸਭ ਸਹੂਲਤ ਦੇ ਰਹੇ ਹੈ।
Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਰਸ਼ ਕੌਰ। ਲੁਧਿਆਣੇ 'ਚ ਜਿਮਨੀ ਚੋਣਾਂ ਹੋ ਰਹੀਆਂ, ਪੱਛਮੀ ਹਲਕੇ ਦੀ ਗੱਲ ਕੀਤੀ ਜਾਵੇ ਤਾਂ ਉਮੀਦਵਾਰ ਜਿਸ ਤਰ੍ਹਾਂ ਐਲਾਨੇ ਜਾ ਚੁੱਕੇ ਆ, ਲਗਾਤਾਰ ਉਹਨਾਂ ਦੇ ਵੱਲੋਂ ਜੋਰਾਂ ਸ਼ੋਰਾਂ ਦੇ ਨਾਲ ਆਪਣੇ ਆਪ ਨੂੰ ਕੈਂਪੇਨਿੰਗ ਕੀਤੀ ਜਾ ਰਹੀ ਹੈ। ਤਾਂ ਉੱਥੇ ਗੱਲਬਾਤ ਕਰਦੇ ਹਾਂ, ਲੁਧਿਆਣੇ ਵਾਸੀਆਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਹੈ ਕਿ ਕਿਹੜੀ ਪਾਰਟੀ ਨੂੰ ਜਿੱਤਣਾ ਚਾਹੀਦਾ, ਕਿਹੜੇ ਉਮੀਦਵਾਰ ਨੂੰ ਸਪੋਰਟ ਕਰਦੇ ਆ। ਤਾਂ ਨੌਜਵਾਨਾਂ ਨਾਲ ਗੱਲਬਾਤ ਕਰਦੇ ਹਾਂ, ਕਿਸ ਮਾਰਕੀਟ ਪਹੁੰਚੇ ਆ। ਕੀ ਲੱਗਦਾ ਹੈ, ਤੁਸੀਂ ਕਿਹਨੂੰ ਸਪੋਰਟ ਕਰਦੇ ਹੋ ਔਰ ਕਿਉਂ ਕਰ ਰਹੇ ਹੋ?
ਸਭ ਤੋਂ ਪਹਿਲਾਂ ਮੈਡਮ, ਤੁਹਾਡੇ ਦੇਖਣ ਵਾਲੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਮੈਡਮ, ਅਸੀਂ ਅਕਾਲੀ ਦਲ ਨੂੰ ਸਪੋਰਟ ਕਰਦੇ ਹਾਂ। ਅਸੀਂ ਪਿਛਲੀਆਂ ਚੌਂ ਪੀੜ੍ਹੀਆਂ ਤੋਂ ਅਕਾਲੀ ਦਲ ਦੇ ਨਾਲ ਆ।
ਜੀ।
ਅਕਾਲੀ ਦਲ ਨਾਲ, ਅਕਾਲੀ ਦਲ ਦੀ ਵਿਚਾਰਧਾਰਾ ਕਰਕੇ, ਕਿਉਂਕਿ ਇਹ ਕਿਸਾਨਾਂ ਦੀ ਸਭ ਤੋਂ ਪਹਿਲਾਂ ਜਿਹੜਾ ਲੁਧਿਆਣਾ, ਇਹ ਪੰਜਾਬ ਦਾ ਦਿਲ ਆ
ਹੂੰ
ਤੇ ਕਿਸਾਨੀ ਵੀ ਪੰਜਾਬ ਦਾ ਦਿਲ ਆ।
ਜੀ।
ਕਿਸਾਨੀ ਬਿਨਾਂ ਵੀ ਨਹੀਂ ਸਰਦਾ। ਜਿਹੜਾ ਆਪਾਂ ਹੱਥ ਨੇ ਬਹਿ ਕੇ ਪ੍ਰਸ਼ਾਦਾ ਛਕਦੇ ਹਾਂ, ਢਿੱਡ ਭਰਦੇ ਹਾਂ, ਜਿਹੜੇ ਨਾਲ ਤੁਰੇ ਫਿਰਦੇ ਹਾਂ, ਉਹ ਕਿਸਾਨੀ ਨਾਲ ਆ ਨਾ। ਜੋ ਵੀ ਇੱਥੇ ਕੈਫੇ ਬਣੇ ਆ, ਜੇ ਇੱਥੇ ਪੀਜ਼ੇ ਬਣਦੇ ਆ, ਤਾਂ ਜੇ ਉਹ ਕਣਕ ਉੱਗਦੀ ਆ ਤਾਂ ਤਾਂ ਹੀ ਬਣਦੇ ਆ।
ਹੂੰ ਜੀ।
ਅਕਾਲੀ ਦਲ ਉਹ ਪਾਰਟੀ ਹੈ ਜਿਹੜੀ ਕਿਸਾਨਾਂ ਬਾਰੇ ਸੋਚਦੀ ਆ ਤੇ ਆਮ ਆਦਮੀ ਉਹ ਪਾਰਟੀ ਆ ਜਿਹਨੇ ਕਿਸਾਨਾਂ ਨੂੰ ਡੰਡੇ ਮਾਰ-ਮਾਰ ਕੇ ਭਜਾਇਆ, ਹੁਣ ਧਰਨਾ ਚੁਕਾਇਆ।
ਹੂੰ
ਤਾਂ ਕਰਕੇ ਅਕਾਲੀ ਦਲ ਹੀ ਇੱਕ ਉਹ ਖੇਤਰੀ ਪਾਰਟੀ ਆ ਜਿਹਨੂੰ ਕਿਸਾਨੀ ਦਾ ਦਰਦ ਆ। ਇਸ ਲਈ ਅਸੀਂ ਅਕਾਲੀ ਦਲ ਦੀ ਸਪੋਰਟ ਕਰਦੇ ਹਾਂ।
ਹੂੰ
ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਆ ਤੇ ਬਾਈ ਪਰਉਪਕਾਰ ਸਿੰਘ ਘੁੰਮਣ ਇੱਕ ਇਹੋ ਜਿਹੇ ਕੈਂਡੀਡੇਟ ਨੇ ਜੋ ਬਹੁਤ ਹੀ ਇਮਾਨਦਾਰ ਨੇ, ਕਿਰਦਾਰ ਦੇ ਬਹੁਤ ਸਾਫ਼ ਸੁਥਰੇ ਬੰਦੇ ਆ। ਸਾਰੇ ਲੁਧਿਆਣੇ ਨੂੰ ਪਤਾ ਹਨਾ, ਸਾਰੇ ਲੁਧਿਆਣਾ ਵੈਸਟ ਨੂੰ ਪਤਾ।
ਜੀ।
60% ਉਹਨਾਂ ਨੇ ਆਪਦੀ ਜ਼ਿੰਦਗੀ ਦੇ ਕੇਸ ਨੇ ਜੋ ਫ੍ਰੀ 'ਚ ਲੜੇ ਨੇ। ਜੋ ਵੀ ਉਹਨਾਂ ਕੋਲੇ ਲੋੜਵੰਦ ਬੰਦਾ ਆ ਜਾਂਦਾ, ਕਦੇ ਉਹਨਾਂ ਨੇ ਇਹ ਨਹੀਂ ਕਿਹਾ ਵੀ ਹਾਂ ਮੈਂ ਤੁਹਾਡੇ ਤੋਂ ਇੰਨੀ ਫੀਸ ਲੈਣੀ ਹੈ, ਜੇ ਉਹ।
ਹੂੰ
ਦਲਰੋਜ਼ ਸੀਗੀ ਕੁੜੀ, ਆਪਾਂ ਨੂੰ ਪਤਾ ਹੀ ਹੈ ਸਭ ਨੂੰ ਹਨਾ, ਜੋ ਮੰਦਭਾਗੀ ਘਟਨਾ ਵਾਪਰੀ ਸੀਗੀ 2021 ਚ।
ਜੀ।
ਬਾਈ ਪਰਉਪਕਾਰ ਸਿੰਘ ਘੁੰਮਣ ਜੀ ਨੇ 2 ਸਾਲ ਤੇ 4 ਮਹੀਨਿਆਂ 'ਚ ਉਹਨਾਂ ਨੂੰ ਬਿਹਾਈਂਡ ਦਾ ਬਾਰਸ ਕਰਾ ਕੇ ਫਾਂਸੀ ਦੀ ਸਜ਼ਾ ਦਵਾਈ। ਤਾਂ ਕਰਕੇ ਆਪਾਂ ਨੂੰ ਪਾਰਟੀਬਾਜ਼ੀ ਤੋਂ ਵੀ ਜੇ ਆਪਾਂ ਉੱਤੇ ਉੱਠ ਕੇ ਗੱਲ ਕਰੀਏ ਨਾ, ਆਪਾਂ ਜੇ ਕੈਂਡੀਡੇਟ ਦਾ ਦੇਖੀਏ, ਇਹ ਸਾਰੇ ਜੋ ਡਿਬੇਟਾਂ ਹੁੰਦੀਆਂ ਨਾ, ਹੁਣ ਤੁਸੀਂ ਸਾਡੀਆਂ ਪਾਰਟੀ ਦੀਆਂ ਡਿਬੇਟਾਂ ਹੁੰਦੀਆਂ, ਆਲ ਪਾਰਟੀ ਡਿਬੇਟਸ ਹੁੰਦੀਆਂ, ਅਕਾਲੀ ਦਲ ਤੇ ਤਾਂ ਇਹ ਕੁਐਸਚਨਿੰਗ ਖੜੀ ਕਰ ਸਕਦੇ ਆ, ਪਰ ਬਾਈ ਪਰਉਪਕਾਰ ਸਿੰਘ ਘੁੰਮਣ ਤੇ ਕੋਈ ਸਵਾਲ ਹੀ ਨਹੀਂ ਹੈ ਨੀਗਾ।
ਹਾਂ। ਹੂੰ ਜੀ।
ਇਹਨਾਂ ਕੋਲੇ ਕੋਈ ਆਰੋਪ ਹੀ ਹੈ ਨਹੀਂ ਉਹਨਾਂ ਤੇ ਲਾਉਣ ਨੂੰ।
ਹੂੰ
ਤਾਂ ਕਰਕੇ ਮੈਂ ਸਾਰੇ ਲੁਧਿਆਣਾ ਵੈਸਟ ਨੂੰ ਅਪੀਲ ਕਰਦਾ ਵੀ ਬਾਈ ਦਾ ਠੋਕ ਕੇ ਸਾਥ ਦਿਓ ਤੇ ਬਾਈ ਜੀ ਨੂੰ ਜਿਤਾਓ।
ਜੀ। ਜਿਵੇਂ ਪਾਰਟੀਬਾਜ਼ੀ ਤੋਂ ਉੱਠ ਕੇ ਤੁਸੀਂ ਗੱਲ ਕਰ ਰਹੇ ਹੋ ਕਿ ਬਾਕੀ ਕੈਂਡੀਡੇਟਸ ਦੀ ਗੱਲ ਕੀਤੀ ਜਾਵੇ, ਤੁਹਾਡੇ ਹਿਸਾਬ ਦੇ ਨਾਲ, ਜਿਵੇਂ ਤੁਸੀਂ ਕਹਿੰਦੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਸਪੋਰਟ ਕਰਦੇ ਹੋ, ਤੁਹਾਡੇ ਹਿਸਾਬ ਨਾਲ ਜਿਹੜੇ ਲੋਕ ਨੇ ਲੁਧਿਆਣੇ ਵਾਸੀ, ਉਹ ਪਾਰਟੀ ਦੇਖ ਕੇ ਵੋਟ ਕਰਨ ਕਿ ਕੈਂਡੀਡੇਟ ਦੇਖ ਕੇ? ਤੁਹਾਨੂੰ ਕੀ ਲੱਗਦਾ, ਕਿਸ ਵੱਲ ਦੇਖਣਾ ਚਾਹੀਦਾ ਪਹਿਲਾਂ?
ਦੇਖੋ ਜੀ, ਸਭ ਤੋਂ ਪਹਿਲਾਂ ਦੇਖਣ ਪਾਰਟੀ, ਪਾਰਟੀ ਦੇਖਣ।
ਅੱਛਾ।
ਸਰਦਾਰ ਸੁਖਬੀਰ ਸਿੰਘ ਬਾਦਲ ਉਹ ਵਿਜ਼ਨਰੀ ਸੀਐਮ ਨੇ ਜਿਨ੍ਹਾਂ ਨੇ ਪੰਜਾਬ ਨੂੰ ਕਿੱਥੋਂ ਤੋਂ ਕਿੱਥੋਂ ਤੱਕ ਬਣਾਤਾ। 10 ਸਾਲ ਲਗਾਤਾਰ ਰਾਜ ਕਰਨਾ ਕੋਈ ਛੋਟੀ ਗੱਲ ਨਹੀਂ ਹੁੰਦੀ। ਵੰਡਤੀਆਂ ਨਵੀਆਂ
ਪਰ ਆਮ ਆਦਮੀ ਪਾਰਟੀ ਨੇ ਜਿਸ ਤਰ੍ਹਾਂ ਨਸ਼ੇ ਵਿਰੁੱਧ ਲੜਾਈ ਛੇੜੀ ਹੈ, ਉਹਦੇ ਉੱਤੇ ਫਿਰ ਕੀ ਕਹਿੰਦੇ ਹੋ?
ਨਸ਼ੇ ਵਿਰੁੱਧ ਲੜਾਈ, ਇਹ ਗੱਲ ਬਾਰੇ ਵੈਸੇ ਮੈਂ ਨਾ ਬੋਲਾਂ ਤਾਂ ਚੰਗਾ ਹੀ ਆ ਨਾ। ਮੈਂ ਤਾਂ ਕਹਿੰਦਾ ਇਹ ਯੁੱਧ ਨਸ਼ਿਆਂ ਵਿਰੁੱਧ ਨਹੀਂ, ਇਹ ਤਾਂ ਕਤਲੋ ਗਾਰਤ ਕਰਤੀ ਇਹਨਾਂ ਨੇ। ਆਹ ਪਿਛਲੇ ਦਿਨਾਂ ਦੇ ਕਿੰਨੇ ਨੌਜਵਾਨਾਂ ਦੇ ਕਤਲ ਹੋ ਗਏ, ਮੁੰਡਾ ਜਿਹੜਾ ਆਪਣਾ ਕਰਨਲ ਬਾਠ ਵਾਲੇ 'ਚ ਹਨਾ, ਉਹ ਮੁੰਡੇ ਦਾ ਜਦੋਂ ਇੱਕ ਦਿਨ ਪਹਿਲਾਂ ਕਤਲ ਹੁੰਦਾ, ਉਹ ਵੀ ਆਪਾਂ ਨੂੰ ਸਭ ਨੂੰ ਪਤਾ ਹੀ ਆ ਵੀ ਉਹ ਸਟੋਰੀ ਕੁਝ ਹੋਰ ਸੀ ਹਨਾ, ਉਹਨੂੰ ਪ੍ਰੈਜ਼ੈਂਟ ਕੁਝ ਹੋਰ ਤਰੀਕੇ ਨਾਲ ਕਰ ਦਿੱਤਾ ਗਿਆ। ਹੁਣ ਲੁਧਿਆਣਾ ਵੈਸਟ ਦਾ ਇਲੈਕਸ਼ਨ ਇਹਨਾਂ ਲਈ ਮੁੱਛ ਦਾ ਸਵਾਲ ਬਣ ਗਿਆ ਵੀ ਅਸੀਂ ਆਪਦੇ ਕੇਜਰੀਵਾਲ ਜੀ ਨੂੰ ਰਾਜ ਸਭਾ ਦਿਵਾਉਣੀ ਹੀ ਦਿਵਾਉਣੀ ਆ। ਉਹਦੇ ਲਈ ਫਿਰ ਜੋ ਵੀ 3 ਸਾਲ ਤੋਂ ਪਹਿਲਾਂ ਨਹੀਂ ਯੁੱਧ ਨਸ਼ਿਆਂ ਵਿਰੁੱਧ ਚੱਲਿਆ ਜੀ। ਇਹ ਗੱਲ ਦਾ ਪੁੱਛੋ ਇਹਨਾਂ ਨੂੰ ਵੀ ਲੁਧਿਆਣਾ ਵੈਸਟ ਇਲੈਕਸ਼ਨ ਤੋਂ ਪਹਿਲਾਂ ਹੀ ਨਸ਼ਿਆਂ ਵਿਰੁੱਧ ਯੁੱਧ ਚੱਲਣਾ ਸੀ, 3 ਸਾਲਾਂ ਦੇ ਕਿਵੇਂ ਨਸ਼ੇ ਹੈ ਨਹੀਂ ਸੀਗੇ? ਸਾਰੇ ਕਹਿ ਦਿੰਦਾ ਵੀ ਗੈਂਗਸਟਰ ਅਕਾਲੀਆਂ ਨੇ ਬਣਾਏ, ਨਸ਼ੇ ਅਕਾਲੀਆਂ ਨੇ ਪੈਦਾ ਕੀਤੇ। ਇਹ ਤਾਂ ਯੁੱਗਾਂ ਤੋਂ ਚੱਲੇ ਆਉਂਦੇ ਆ ਜੀ ਨਸ਼ੇ, ਫਾਰਮ ਚੇਂਜ ਹੁੰਦੀ ਗਈ ਹੈ ਨਾ। ਚਲੋ ਨਸ਼ਾ ਹੈ ਮਾੜਾ, ਆਪਾਂ ਇਹ ਨਹੀਂ ਕਹਿੰਦੇ, ਪਰ ਕਾਂਗਰਸ ਦੀ ਸਰਕਾਰ ਆਈ, ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਤੇ ਹੱਥ ਰੱਖ ਕੇ ਸਹੁੰ ਖਾਧੀ, ਉਹਨਾਂ ਤੋਂ ਨਹੀਂ ਬੰਦ ਹੋਏ, ਇਹ ਨਹੀਂ ਬੰਦ ਹੋ ਸਕਦੇ। ਤਾਂ ਆ ਮੈਂ ਕਹਿੰਦਾ ਜਿੱਦੇ ਆਹ ਇਲੈਕਸ਼ਨ ਵੈਸਟ ਵਾਲਾ ਮੁੱਕ ਗਿਆ, ਉਸ ਤੋਂ ਬਾਅਦ ਤੁਸੀਂ ਵੇਖ ਲਿਓ ਯੁੱਧ ਨਸ਼ਿਆਂ ਵਿਰੁੱਧ ਕਿੰਨੇ ਕੁ ਚੱਲਦੇ ਆ ਤੇ ਕਿੰਨੇ ਕੁ ਬਲਡੋਜ਼ਰ ਚੱਲਦੇ ਆ, ਆਪੇ ਪਤਾ ਲੱਗ ਜੂ।
ਇਸ ਇਲੈਕਸ਼ਨ ਦੇ ਵਿੱਚ ਤੁਸੀਂ ਕਿਹਨੂੰ ਸਪੋਰਟ ਕਰ ਰਹੇ ਹੋ? ਕੈਂਡੀਡੇਟ ਨੂੰ ਦੇਖੋਗੇ ਕਿ ਪਾਰਟੀ ਨੂੰ ਦੇਖੋਗੇ ਪਹਿਲਾਂ?
ਅਸੀਂ ਤਾਂ ਕੈਂਡੀਡੇਟ ਨੂੰ ਹੀ ਦੇਖਾਂਗੇ ਜੀ।
ਤੇ ਕਿਹੜਾ ਕੈਂਡੀਡੇਟ ਤੁਹਾਨੂੰ ਬਹੁਤ ਵਧੀਆ ਲੱਗ ਰਿਹਾ ਹੈ?
ਅਸੀਂ ਤਾਂ ਪਰਉਪਕਾਰ ਘੁੰਮਣ ਸਾਹਿਬ ਨੇ ਵੀ ਠੀਕ ਹੈ ਜੀ ਬਾਕੀਆਂ ਦੇ ਮੁਤਾਬਕ ਜੀ।
ਜੀ, ਔਰ ਕੀ ਕਾਰਨ ਹੈ ਪਰਉਪਕਾਰ ਘੁੰਮਣ ਨੂੰ ਤੁਸੀਂ ਸਪੋਰਟ ਕਰ ਰਹੇ ਹੋ?
ਇੱਕ ਤਾਂ ਜੀ ਮੰਨ ਲਓ ਵੀ ਕਰਪਸ਼ਨ ਦੇ ਬੇਸ ਤੇ, ਇੱਕ ਉਹ ਫਸਟ ਟਾਈਮ ਜਿਵੇਂ ਇਲੈਕਸ਼ਨ ਲੜ ਰਹੇ ਆ, ਤੇ ਇੱਕ ਆਈਂ ਹੈ ਵੀ ਫਸਟ ਟਾਈਮ ਇਲੈਕਸ਼ਨ ਲੜਨ ਕਰਕੇ ਕਰਪਸ਼ਨ ਹੈ ਨਹੀਂ ਬਿਲਕੁਲ ਵੀ ਉਹਨਾਂ ਦੇ ਮਨ 'ਚ। ਤੇ ਇੱਕ ਐਂ ਵੀ ਉਹਨਾਂ ਨੂੰ ਘੱਟੋ ਘੱਟ ਜੀ 34 ਸਾਲ ਉਹਨਾਂ ਨੇ ਵਕਾਲਤ ਕੀਤੀ ਆ ਆਪਦੇ, ਤੇ ਜਿਹਦੇ ਚੋਂ ਕਰਨੇ ਉਹਨਾਂ ਨੇ 60% ਕੇਸ ਜਿਹੜੇ ਆ ਫ੍ਰੀ ਲੜੇ ਆ, ਤਾਂ ਉਹਨਾਂ ਨੂੰ ਕੋਈ ਪੈਸੇ ਦੀ ਲਾਲਚ ਤਾਂ ਹੈ ਨਹੀਂ ਗੀ। ਤੇ ਤਾਂ ਕਰਕੇ ਫਿਰ ਆਏ ਆ ਵੀ ਉਹ ਆਪਦਾ ਫਾਇਦਾ ਤਾਂ ਪਹਿਲਾਂ ਵੀ ਸੋਚ ਸਕਦੇ ਸੀ ਜੇ ਉਹ ਵਕਾਲਤ 'ਚ ਸੀਗੇ, ਤੇ ਉੱਥੋਂ ਵੀ ਉਹ ਕਰ ਸਕਦੇ ਸੀਗੇ ਵੀ ਜੇ ਪੈਸੇ ਹੀ ਕਮਾਉਣੇ ਹੁੰਦੇ। ਹੁਣ ਉਹ ਸਿਰਫ ਸਮਾਜ ਸੇਵਾ ਵਾਸਤੇ ਉਹਦੇ 'ਚ ਆ ਰਹੇ ਆ ਜੀ ਆਪਦੇ ਸਿਆਸਤ 'ਚ।
ਜੀ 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 ਤੁਸੀਂ ਕਿਹਨੂੰ ਸਪੋਰਟ ਕਰ ਰਹੇ ਹੋ?
ਪਰਉਪਕਾਰ ਘੁੰਮਣ ਸਿੰਘ ਜੀ।
ਉਹਦਾ ਕੀ ਕਾਰਨ?
ਉਹ ਇੱਕ ਇਮਾਨਦਾਰ ਉਮੀਦਵਾਰ ਨੇ ਜੀ। ਉਹਨਾਂ ਨੇ ਕਹਾ, ਜਿਵੇਂ ਬਾਈ ਜੀ ਦੇ ਕਹਿਣ ਵਾਂਗੂ, ਉਹਨਾਂ ਨੇ 34 ਸਾਲ ਵਕਾਲਤ ਕੀਤੀ ਹੈ, 60% ਕੇਸਿਸ ਫ੍ਰੀ 'ਚ ਲੜੇ ਨੇ। ਇਸ ਕਰਕੇ ਉਹ ਇਮਾਨਦਾਰ ਉਮੀਦਵਾਰ ਨੇ। ਉਹਨਾਂ ਦਾ ਕੰਮ ਐ, ਉਹਨਾਂ ਨੇ ਵੀ ਇੱਕ ਚੰਗੀ ਸੋਚ ਵਾਲੇ ਉਮੀਦਵਾਰ ਨੇ ਜੀ।
ਬਾਕੀ ਪਾਰਟੀ ਨੂੰ ਕਿਉਂ ਨਹੀਂ ਮਤਲਬ ਤੁਸੀਂ ਸਮਝ ਰਹੇ? ਜੇ ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਦੀ ਜਾਂ ਕਾਂਗਰਸ ਔਰ ਭਾਜਪਾ ਦੀ।
ਆਪਾਂ ਲੱਗ ਕੇ ਚੱਲੀਏ ਕਿਉਂਕਿ ਅਕਾਲੀ ਦਲ ਸਾਡੇ ਜੜ ਤੋਂ ਪਾਰਟੀ ਹੈ, ਬਹੁਤ ਪੁਰਾਣੇ ਸਮੇਂ ਤੋਂ ਸਾਡੇ ਬਜ਼ੁਰਗ ਵੀ ਇਸੇ ਪਾਰਟੀ ਸਨ, ਹੁਣ ਵੀ ਮੈਂ ਵੀ ਇਸੇ ਪਾਰਟੀ 'ਚ ਹੀ ਜੁੜਿਆ ਹੋਇਆ।
ਤੇ ਆਮ ਆਦਮੀ ਪਾਰਟੀ ਬਾਰੇ ਕੀ ਸੋਚ ਰਹੇ ਹੋ, ਕਾਂਗਰਸ ਭਾਜਪਾ ਬਾਰੇ?
ਉਹਨਾਂ ਬਾਰੇ ਉਹ ਵੀ ਵਧੀਆ, ਉਹਨਾਂ ਦੇ ਵੀ ਉਮੀਦਵਾਰ ਵਧੀਆ ਨੇ, ਉਹ ਆਪਦੇ ਲੈਵਲ ਤੇ ਕੰਮ ਕਰ ਰਹੇ ਨੇ, ਅਕਾਲੀ ਦਲ ਆਪਦੇ ਲੈਵਲ ਤੇ ਕੰਮ ਕਰ ਰਹੀ ਹੈ ਜੀ।
ਇਸ ਇਲੈਕਸ਼ਨ ਦੇ ਵਿੱਚ ਤੁਸੀਂ ਕਿਹਨੂੰ ਸਪੋਰਟ ਕਰ ਰਹੇ ਹੋ?
ਸਾਡਾ ਤਾਂ ਜੀ ਮਨ ਆਈ ਹੈ ਕਿ ਪਰਉਪਕਾਰ ਸਿੰਘ ਘੁੰਮਣ ਜੀ ਬਣਨ ਐਮਐਲਏ।
ਉਹਦਾ ਕੀ ਕਾਰਨ ਹੈ?
ਇੱਕ ਤਾਂ ਜੀ ਉਹ ਐਡਵੋਕੇਟ ਤੇ ਪੜ੍ਹੇ ਲਿਖੇ ਇਨਸਾਨ ਹੈ, ਤੇ ਉਹ ਬਹੁਤ ਜ਼ਿਆਦਾ ਮਤਲਬ ਨਾ ਤੁਸੀਂ ਕਹੋ ਬਾਕੀ ਪੋਲੀਟੀਸ਼ੀਅਨਾਂ ਨਾਲੋਂ ਸੁਲਝੇ ਹੋਏ ਤੇ ਸਿਆਣੇ ਵਿਅਕਤੀ ਕਿ ਜਿਨ੍ਹਾਂ ਕੋਲੇ ਵਿਜ਼ਨ ਹੈਗਾ ਕਿ ਆਪਾਂ ਅੱਗੇ ਕਿਵੇਂ ਲਿਆਉਣਾ।
ਕਿਉਂਕਿ ਇਸ ਚੀਜ਼ ਦੀ ਆਪਣੇ ਪੰਜਾਬ ਦੇ ਲੀਡਰਾਂ ਦੀ ਬਹੁਤ ਕਮੀ ਹੈ ਕਿ ਉਹ ਪੜ੍ਹੇ ਲਿਖੇ ਜਾਂ ਮਤਲਬ ਕਿ ਵਿਜ਼ਨ ਵਾਲੇ ਹੈ ਨਹੀਂ ਗੇ। ਜਿਹੜੀ ਗੱਲ ਹੈ ਕਿ ਘੁੰਮਣ ਸਾਹਿਬ ਪਹਿਲੀ ਗੱਲ ਐਡਵੋਕੇਟ ਹੈ, ਇੱਕ ਉਹ ਦਰਿਆ ਦਿਲ ਬੰਦੇ, ਕਿਉਂਕਿ ਉਹਨਾਂ ਬਾਰੇ ਅਸੀਂ ਬਹੁਤ ਸੁਣਿਆ ਕਿ ਉਹਨਾਂ ਨੇ ਆਪਦੇ 60% ਕੇਸ ਫ੍ਰੀ ਲੜੇ ਆ।
ਹਾਂਜੀ।
That's why I like him as ਮਤਲਬ ਪਰਸਨਲੀ ਉਹ ਬੰਦਾ ਮੈਨੂੰ ਬਹੁਤ ਪਸੰਦ ਹੈ ਕਿ ਉਹ ਬਹੁਤ ਅੱਛਾ ਇਨਸਾਨ ਹੈ ਤੇ ਉਹਨੂੰ ਜ਼ਰੂਰ ਬਣਨਾ ਚਾਹੀਦਾ ਤੇ ਲੁਧਿਆਣਾ ਦਾ ਕੋਈ ਨਾ ਕੋਈ ਸੁਧਾਰ ਤਾਂ ਜ਼ਰੂਰ ਕਰੂਗਾ।
ਤੇ ਬਾਕੀ ਪਾਰਟੀ ਬਾਰੇ ਕੀ ਸੋਚਦੇ ਹੋ ਤੁਸੀਂ ਫਿਰ?
ਬਾਕੀ ਬਾਰੇ ਆਮ ਆਦਮੀ ਵਾਸਤੇ ਤੁਸੀਂ ਹੁਣ ਵੇਖ ਲਓ, ਉਹਨਾਂ ਕੋਲ ਤਾਂ ਸਿਰਫ ਐਡਵਰਟਾਈਜ਼ਮੈਂਟ ਆ। ਇੱਕ ਜਿਵੇਂ ਕਿਸੇ ਪੱਥਰ ਵੀ ਲਾਤਾ ਕਿਤੇ ਉਹਨਾਂ ਨੇ ਇੱਟ ਵੀ, ਤਾਂ ਉਹਨਾਂ ਨੇ ਫੋਟੋ ਪਾ ਦੇਣੀ ਕਿ ਅਸੀਂ ਆਹ ਬਣਾਤਾ ਜੀ, ਉਹ ਬਣਾਤਾ, ਬਣਿਆ ਕੁਛ ਹੁੰਦਾ ਨਹੀਂ ਗਾ ਜੀ।
ਜੀ।
ਐਡਵਰਟਾਈਜ਼ਮੈਂਟ ਉਹਨਾਂ ਨੇ 100 ਪੋਸਟਰ ਲਾ ਦੇਣਾ, ਇੱਕ ਕੰਧ ਨਹੀਂ ਨਿਕਲਦੀ।
ਹੂੰ।
ਆ ਯੁੱਧ ਨਸ਼ਿਆਂ ਵਿਰੁੱਧ ਹੋ ਗਿਆ ਜੀ, ਜਾਂ ਜਿਵੇਂ ਪੜ੍ਹਾਈ ਦਾ ਇਹਨਾਂ ਨੇ ਮਤਲਬ ਕਿ ਨਾਟਕ ਕੀਤਾ ਪੰਜਾਬ ਨੂੰ ਬਸ ਗੁੰਮਰਾਹ ਕਰਨ ਵਾਸਤੇ ਕਿ ਲੋਕ ਸਾਡੀਆਂ ਗੱਲਾਂ ਉਹਨਾਂ ਕੀ ਕੰਮ ਬਹੁਤ ਹੋ ਰਿਹਾ, ਪਰ ਗਰਾਊਂਡ ਤੇ ਕੋਈ ਕੰਮ ਨਹੀਂ ਹੋ ਰਿਹਾ।
ਤੇ ਭਾਜਪਾ ਬਾਰੇ, ਭਾਜਪਾ ਕਾਂਗਰਸ?
ਠੀਕ ਹੈ। ਕਾਂਗਰਸ ਚ ਆਏ ਆ ਜੀ, ਆਸ਼ੂ ਜੀ ਹੈਗੇ ਆ, ਉਹਨਾਂ ਬਾਰੇ ਤੁਹਾਨੂੰ ਪਤਾ ਹੀ ਹੈ ਉਹਨਾਂ ਦੇ ਕੀ ਕੁਛ ਚੱਲ ਰਿਹਾ, ਕੀ ਉਹਨਾਂ ਦੇ ਪ੍ਰੋਬਲਮਸ ਨੇ, ਰੌਲਾ।
ਹੂੰ।
ਜੇ ਕੋਈ ਗੱਲ ਹੁੰਦੀ ਹੈ ਤਾਂ ਹੀ ਹੁੰਦਾ ਧੂੰਆਂ ਤਾਂ ਜੇ ਤਾਂ ਹੀ ਹੁੰਦਾ ਜੀ ਅੱਗ ਲੱਗੀ ਹੋਵੇ ਮਾੜੀ ਮੋਟੀ, ਤਾਂ ਉਹਨਾਂ ਦੇ ਤੁਹਾਨੂੰ ਪਤਾ ਹੀ ਹੈ ਕਿ ਕੀ ਕੇਸ ਕੂਸ ਚੱਲ ਰਿਹਾ, ਇੰਨਾ ਰੌਲਾ। ਤੇ ਆਪਾਂ ਇਹੋ ਜਿਹੇ ਬੰਦੇ ਨੂੰ ਜਿਤਾ ਕੇ ਕੀ ਲੈਣਾ ਜਿਹੜਾ ਪਹਿਲਾਂ ਹੀ ਕਰਪਸ਼ਨ ਦੇ ਵਿੱਚ ਹੈ ਜਾਂ ਉਹਨਾਂ ਤੇ ਕੋਈ ਇਲਜ਼ਾਮ ਲੱਗੇ, ਇਲਜ਼ਾਮ ਕਿਸੇ ਗੱਲ ਕਰਕੇ ਲੱਗੇ ਹੋਣੇ ਜੀ। ਬਟ ਇਹ ਕਲੀਅਰ ਬੰਦੇ ਨੇ ਪਰਉਪਕਾਰ ਘੁੰਮਣ ਜੀ, ਤਾਂ ਅਸੀਂ ਉਹਨਾਂ ਨੂੰ ਸਪੋਰਟ ਕਰਦੇ ਹਾਂ।
ਜੀ, ਤੁਸੀਂ ਕਿਹਨੂੰ ਸਪੋਰਟ ਕਰ ਰਹੇ ਹੋ? ਕੈਂਡੀਡੇਟ ਦੇਖ ਕੇ ਵੋਟ ਪਾਉਂਗੇ ਕਿ ਪਾਰਟੀ ਦੇਖ ਕੇ?
ਮੈਂ ਕੈਂਡੀਡੇਟ ਵੇਖ ਕੇ ਕਰੂੰਗਾ।
ਕੈਂਡੀਡੇਟ।
ਹਾਂਜੀ।
ਔਰ ਕਿਹਨੂੰ ਕਰ ਰਹੇ ਹੋ?
ਪਰਉਪਕਾਰ ਸਿੰਘ ਘੁੰਮਣ ਜੀ।
ਉਹਦਾ ਕੀ ਕਾਰਨ ਹੈ?
ਕਾਰਨ ਜਿਵੇਂ ਕਿ ਆਪਣੇ ਦੱਸ ਹੀ ਚੁੱਕੇ ਨੇ ਬਾਈ ਹਨੇ, ਤੇ ਬਾਕੀ ਉਹ ਬੰਦੇ ਸੁਲਝੇ ਹੋਏ ਨੇ। ਮੈਂ ਅੱਜ ਉਹਨਾਂ ਨਾਲ ਮਿਲਿਆ, ਕਾਨਫਰੰਸ 'ਚ ਮਿਲਿਆ ਮੈਂ, ਸਟੂਡੈਂਟ ਕਾਨਫਰੰਸ ਹੋਈ ਸੀ ਉੱਥੇ, ਤੇ ਉਹਨਾਂ ਨਾਲ ਮੈਂ ਇੰਟਰੈਕਸ਼ਨ ਕੀਤੀ ਹੈ। ਇੰਟਰੈਕਸ਼ਨ ਤੋਂ ਮੈਂ ਪ੍ਰਸੰਨ ਹੋਇਆ ਕਹਿ ਲਓ ਜੀ, ਤੇ ਮੇਰੀ ਵੋਟ ਉੱਧਰ ਹੀ ਜਾਊਗੀ।
ਇਸ ਇਲੈਕਸ਼ਨ ਦੇ ਵਿੱਚ ਤੁਸੀਂ ਕਿਹਨੂੰ ਸਪੋਰਟ ਕਰ ਰਹੇ ਹੋ?
ਸਰਦਾਰ ਘੁੰਮਣ ਸਿੰਘ ਜੀ।
ਉਹਦਾ ਕੀ ਕਾਰਨ ਹੈ?
ਵੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੇ ਬੰਦੇ ਨੇ 36 ਸਾਲ ਵਕਾਲਤ ਕੀਤੀ ਹੋਵੇ, ਬਿਨਾਂ ਕਿਸੇ ਪੈਸੇ ਤੋਂ ਕੁੜੀਆਂ ਦਾ, ਮਤਲਬ ਜਿਵੇਂ ਕੇਸ ਆਪਾਂ ਨੂੰ ਇੱਕ ਪਤਾ ਹੀ ਹੈ, ਮੈਂ ਨਾਮ ਨਹੀਂ ਲੈਂਦਾ, ਉਹ ਬਿਨਾਂ ਕਿਸੇ ਪੈਸੇ ਤੋਂ ਕੁੜੀ ਦਾ ਸਾਥ ਦਿੱਤਾ ਜਿਹੜੇ ਮਤਲਬ ਉਹਨਾਂ ਦੇ ਪੇਰੈਂਟਸ ਦਾ, ਤੇ ਉਹ ਬੰਦਾ ਕਿਵੇਂ ਮਤਲਬ ਨਹੀਂ ਹੋ ਸਕਦਾ ਨੇਕ ਦਿਲ ਹੋਊਗਾ ਹੀ, ਉਹ ਤਾਂ ਪਤਾ ਹੀ ਆ ਆਪਾਂ ਨੂੰ।
ਹੂੰ।
ਇਸ ਗੱਲ ਬਸ ਆਹੀ ਚੀਜ਼ ਹੈ ਜੀ, ਜਿਹੜੀ ਚੀਜ਼ ਆਪਾਂ ਕਹਿ ਸਕਦੇ ਹਾਂ ਕਿ ਮੋਟੀਵੇਟ ਕਰਦੀ ਉਹਨਾਂ ਦਾ ਸਾਥ ਦੇਣ ਨੂੰ।
ਕੈਂਡੀਡੇਟ ਦੇਖ ਕੇ ਵੋਟ ਪਾਉਂਗੇ ਮਤਲਬ
ਕੈਂਡੀਡੇਟ
ਕਿ ਪਾਰਟੀ ਨੂੰ ਸਪੋਰਟ ਕਰਦੇ ਹੋ?
ਵੇਖੋ ਜੀ, ਇਹ ਤਾਂ ਦੋਵੇਂ ਚੀਜ਼ਾਂ ਹੀ ਆ। ਹੁਣ ਪਹਿਲਾਂ ਪਿਛੋਕੜ ਆ ਜਿਹੜਾ, ਉਹ ਤਾਂ ਅਕਾਲੀ ਦਲ ਨੂੰ ਸਪੋਰਟ ਕਰਦਾ ਹੀ ਕਰਦਾ, ਤੇ ਕੈਂਡੀਡੇਟ ਦਾ ਹੁਣ ਵੈਸੇ ਹੀ ਦਿਲ ਸਾਫ਼ ਆ।
ਜੀ, ਔਰ ਬਾਕੀ ਪਾਰਟੀਆਂ ਨੂੰ ਕੀ ਕਹਿੰਦੇ ਹੋ? ਬਾਕੀ ਪਾਰਟੀਆਂ ਦੇ ਉਮੀਦਵਾਰ ਬਾਰੇ ਕੀ ਸੋਚਦੇ ਹੋ?
ਬਾਕੀ ਪਾਰਟੀਆਂ ਹੀ ਹੁਣ ਐਵੇਂ ਆ ਕਿ ਆਪਾਂ ਦੇਖ ਹੀ ਲਿਆ ਹੁਣ ਪਿਛਲੇ ਕੁਝ ਸਾਲਾਂ ਤੋਂ, ਕੰਮ ਤਾਂ ਚਲੋ ਹੋਏ ਵੀ ਆ, ਨਹੀਂ ਵੀ ਹੋਏ, ਪਰ ਜਿਹੜੇ ਅਕਾਲੀ ਦਲ ਨੇ ਕੰਮ ਕਰਾਏ ਆ ਉਹ ਹਲੇ ਤਾਈਂ ਚੱਲਦੇ ਆ ਰਹੇ ਆ। ਸੋ ਇਹੀ ਆ ਬਸ।
ਸਰ, ਇਸ ਇਲੈਕਸ਼ਨ ਦੇ ਵਿੱਚ ਕੌਣ ਕੈਂਡੀਡੇਟ ਲੱਗਦਾ ਜਿਹੜਾ ਤੁਹਾਨੂੰ ਲੱਗਦਾ ਕਿ ਜਿੱਤਣਾ ਚਾਹੀਦਾ?
ਸੰਜੀਵ ਅਰੋੜਾ ਜੀ ਠੀਕ ਹੈ ਜੀ, ਕਿਉਂਕਿ ਇਹਨਾਂ ਦੇ ਕੰਮ ਪਹਿਲਾਂ ਵੀ ਦੇਖੇ ਨੇ, ਠੀਕ ਨੇ। ਬਾਕੀ ਚਲੋ।
ਵੈਸੇ ਪਾਰਟੀ ਦੇਖ ਕੇ ਤੁਹਾਨੂੰ ਵਧੀਆ ਲੱਗੀ ਕਿ ਐਜ਼ ਅ ਕੈਂਡੀਡੇਟ?
ਨਹੀਂ, as a candidate.
As a candidate.
ਹਾਂਜੀ ਹਾਂਜੀ।
ਤਾਂ ਉਹਨਾਂ ਦੇ ਮਤਲਬ ਕੰਮ ਤੁਸੀਂ ਦੇਖੇ ਆ?
ਬਿਲਕੁਲ ਜੀ ਬਿਲਕੁਲ, ਕੰਮ ਦੇਖਿਆ ਜੀ, ਇਸ ਏਰੀਏ ਕਾਫੀ ਕੰਮ ਕਰਾਏ ਨੇ ਉਹਨਾਂ ਨੇ ਤੇ ਹਾਂਜੀ।
ਜੀ, ਠੀਕ। ਇਹ ਇਲੈਕਸ਼ਨ ਤੁਹਾਨੂੰ ਕੀ ਲੱਗਦਾ ਕਿਹੜਾ ਜਿੱਤਣਾ ਚਾਹੀਦਾ?
ਇਹ ਅਰੋੜਾ ਸਾਹਿਬ ਹੀ ਜਿੱਤਣੇ ਚਾਹੀਦੇ ਆ।
ਅਰੋੜਾ ਸਾਹਿਬ, ਉਹਦਾ ਕੀ ਕਾਰਨ ਹੈ?
ਕਾਰਨ ਇਹ ਹੈ ਵੀ ਇੱਕ ਤਾਂ ਸਰਕਾਰ ਇਹਨਾਂ ਦੀ ਹੈ, ਫਿਰ ਨੰਬਰ 2 ਵੀ ਬਿਜਲੀ, ਪਾਣੀ ਸਭ ਸਹੂਲਤ ਦੇ ਰਹੇ ਆ।
ਹੂੰ।
ਹਾਂ, ਬਾਕੀ ਜਦੋਂ ਹਾਲੇ 1.5 ਸਾਲ ਤੋਂ ਬਾਅਦ ਫਿਰ ਜਦੋਂ ਦੂਸਰਾ ਕੋਈ ਆਊਗਾ, ਪਤਾ ਲੱਗ ਜੂਗਾ ਵੀ ਅਰੋੜਾ ਸਾਹਿਬ ਕੰਮ ਕਰ ਰਹੇ ਆ। ਵੀ 1.5 ਸਾਲ ਲਈ ਹੁਣ ਇੱਕ ਬੰਦਾ ਜੇ ਦੂਸਰੇ ਨੂੰ ਜਿਤਾ ਵੀ ਦਿੱਤਾ, ਉਹ ਕਰੂਗਾ ਕੀ? ਕਿਸੇ ਕੰਮ ਆਉਣ ਵਾਲਾ ਤਾਂ ਹੈ ਨਹੀਂ ਇਹਨਾਂ ਦਾ, ਨਾ ਹੀ ਉਹਨਾਂ ਨੂੰ ਕੰਮ ਕਰਨ ਦੇਣਾ ਕਿਸੇ ਨੇ। ਬਾਕੀ ਇਸ ਤੋਂ ਅੱਛਾ ਵੀ ਇਹ ਅਰੋੜਾ ਸਾਹਿਬ ਨੂੰ ਜਿਤਾ ਕੇ ਇਹਨਾਂ ਨੂੰ ਇਹ ਜਨਤਾ ਦਾ ਫਾਇਦਾ, ਫਾਇਦਾ, ਫਾਇਦਾ ਹੀ ਹੈ।
ਠੀਕ ਹੈ। ਤੇ ਅਸੀਂ ਗੱਲਬਾਤ ਕੀਤੀ ਹੈ ਲੋਕਾਂ ਦੇ ਨਾਲ ਕਿ ਉਹਨਾਂ ਦਾ ਕੀ ਹੈ ਕਹਿਣਾ ਕਿ ਇਸ ਵਾਰ ਕਿਹੜਾ ਉਮੀਦਵਾਰ ਜਿੱਤਣਾ ਚਾਹੀਦਾ। ਅਜਿਹੀ ਵੀਡੀਓਜ਼ ਲਈ, ਅਜਿਹੀ ਅਪਡੇਟ ਲਈ ਸਾਡੇ ਨਾਲ ਜੁੜੇ ਰਹੋ। ਕੈਮਰਾ ਬਲਵਿੰਦਰ ਨਾਲ ਮੈਂ ਹਰਸ਼ ਕੌਰ।